ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਘਰ ਬਣਾਉਣ ਦੇ ਗਿਆਰ੍ਹਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ ਜੀ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਇੱਕ ਬੇਨਤੀ ਆ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਵੀ ਵੀਡੀਓ ਆਪਾਂ ਦਸ ਤੋਂ ਪੰਦਰਾਂ ਮਿੰਟਾਂ ਦੀ ਪਾਇਆ ਕਰਾਂਗੇ, ਕਿਉਂਕਿ ਜ਼ਿਆਦਾ ਵੱਡੀ ਵੀਡੀਓ ਜਿਹੜੀ ਉਹ ਦੇਖਣੀ ਔਖੀ ਹੋ ਜਾਂਦੀ ਆ। ਤੇ ਦਿਖਾਉਣੇ ਆ ਫਿਰ ਅੱਜ ਦੇ ਕੰਮਕਾਰ ਤੁਹਾਨੂੰ, ਤੇ ਅੱਜ ਦੇਖਦੇ ਆਂ ਵੀ ਕੀ ਕੀ ਕਰਨਾ। ਲਓ ਜੀ, ਮਿੱਟੀ ਸਿੱਟਣ ਦਾ ਕੰਮ ਆਪਾਂ ਚਲਾਤਾ। ਦੋ ਟਰਾਲੇ ਸਟਾਲੇ ਸੀਗੇ ਕੱਲ੍ਹ, ਤੇ ਹੁਣ ਚੱਕ ਕੇ ਇੱਧਰ ਸਿੱਟੀ ਜਾਂਦੇ ਆ। ਤੇ ਮਿਸਤਰੀ ਹਜੇ ਤੱਕ ਆਇਆ ਨਹੀਂ, ਪੌਣੇ ਨੌ ਹੋ ਗਏ ਅੱਜ। ਤੇ ਇੱਕ ਬੰਦਾ ਹੀ ਆਇਆਗਾ ਕੰਮ ਵਾਲਾ, ਤੇ ਮੇਰੇ ਹਿਸਾਬ ਨਾਲ ਅੱਜ ਛੁੱਟੀ ਕਰੂਗਾ ਉਹ, ਨਾ ਉਹਨੇ ਕੱਲ੍ਹ ਦੱਸਿਆ। ਤੇ ਇੱਧਰ ਜੱਸੂ ਤੇ ਅਸੀਂ ਲੱਗੇ ਪਏ ਆ। ਜਿੰਦਰੀ ਵੀ ਲਿਆਂਦੀ, ਜਿੰਦਰੀ ਨਾਲ ਗੱਲ ਜੀ ਨਹੀਂ ਬਣਦੀ, ਤੇ ਕੰਘਾਂ ਨਾਲ ਹੀ ਲੱਗੇ ਪਏ ਆ, ਤਿੰਨ ਕੰਘਾਂ ਸਾਡੇ ਕੋਲੇ। ਤੇ ਡੈਡੀ ਤੇ ਤੇ ਬੱਬੂ ਵਰਗੇ ਲੈਣ ਜਾਣਗੇ ਸਾਰਾ ਉਧਰੋਂ ਬਠਿੰਡੇ ਕੰਨੋਂ, ਉੱਥੋਂ ਵੱਢ ਕੇ ਲਿਆਉਣਾ ਪਊਗਾ, ਕਿਉਂਕਿ ਆਪਾਂ ਇੱਥੇ ਸਰ ਪਾਉਣਾ ਗਾ ਉੱਤੇ। ਤੇ ਜਿਹੜਾ ਆਹ ਥਾਂ ਇੱਧਰ ਆਪਾਂ ਵੈਸੇ ਹੀ ਰੱਖਾਂਗੇ ਖਾਲੀ, ਇੱਥੇ ਕੋਈ ਛੱਤ ਨਹੀਂ ਪਾਉਣੀ।
ਵੈਸੇ ਰੂੜੀ ਸੱਟਣੀ ਹੈ।
ਇੱਥੇ ਰੂੜੀ ਸਿੱਟਣ ਵਾਸਤੇ ਥਾਂ ਉਹ ਕੀਤਾ।
ਘਰੇ।
ਤੇ ਪਰਲੇ ਪਾਸੇ ਉਧਰ ਇੰਨੇ ਕੁ ਉਹ ਕੀਤੇ ਸੀਗੇ, ਇੱਧਰ ਸਰ ਕਰਨਾ ਪਾਉਣਾ, ਤੇ ਅੱਜ ਸਰ ਦਾ ਪ੍ਰਬੰਧ ਕਰਦੇ ਆਂ। ਇੱਟਾਂ ਉੱਟਾਂ ਤਾਰ ਕਰਕੇ ਐਨ ਰੈਡੀ ਕਰਤੀਆਂ ਆਪਾਂ, ਤੇ ਦੇਖਦੇ ਆਂ ਮਿਸਤਰੀ ਆਉਂਦਾ ਕਿ ਨਹੀਂ। ਮਿਸਤਰੀ ਨਾਲ ਗੱਲ ਹੋਈ ਸੀਗੀ ਤੇ ਉਹ ਕਹਿੰਦਾ ਅੱਧੀ ਦਿਹਾੜੀ ਆਊਂਗਾ, ਤੇ ਦੇਖਦੇ ਆਉਂਦਾ ਕਿ ਨਹੀਂ। ਤੇ ਬੱਬੂ ਇਕੱਲੇ ਹੀ ਰਹਿ ਗਿਆ ਇੱਧਰ, ਬੱਬੂ ਉਹ ਕਰੀ ਜਾਂਦਾ ਪੈੜਾਂ ਉੱਚੀਆਂ। ਇਹਨੂੰ ਕਿਹਾ ਵੀ ਫਿਰ ਪੈੜਾਂ ਪੂੜਾਂ ਕਰ ਲਾ ਤੇ ਬਾਅਦ ਚ ਸਰ ਲੈਣ ਚੱਲਾਂਗੇ। ਤੇ ਮਿੱਟੀ ਦਾ ਕੰਮ ਜਾਰੀ ਆ, ਮਿੱਟੀ ਸਿੱਟਣ ਦਾ। ਐਂ ਫਿਰ ਚਾਲ ਜੀ ਉਹ ਖਰਾਬ ਹੋ ਜਾਂਦੀ ਆ। ਚਾਲ ਹੋ ਗਈ ਖਰਾਬ ਅੱਜ। ਨਹੀਂ, ਉਹ ਪਿਛਲੀ ਕੰਧ ਤੇ ਆਹ ਸਾਈਡ ਵਾਲੀ ਕੰਧ, ਆਹ ਇਹ ਸਿਰੇ ਲਾ ਦੇਣੀਆਂ ਸੀਗੀਆਂ ਅੱਜ। ਪੈੜਾਂ ਦਾ ਕੰਮ ਓਕੇ ਕਰਤਾ ਆਪਾਂ, ਉਹ ਜਮਾਂ ਸਿਰੇ ਦੇ ਕਰਤੀ। ਇਹਦੇ ਉੱਤੇ ਕੋਈ ਪੈੜ ਨਹੀਂ ਲੱਗਣੀ, ਬਸ ਦਸ ਕੁ ਦੇ ਹੋਰ ਲਾਉਣੇ ਆ ਉਹ ਕੰਧ ਤੇ, ਤੇ ਇੱਧਰਲੀ ਤੇ ਵੀ, ਤੇ ਇੱਧਰਲੀ ਤੇ ਵੀ, ਸਾਈਡ ਵਾਲੀ ਤੇ। ਇੱਥੇ ਹੁਣ ਪੈੜ ਕਰੀ ਜਾਂਦੇ ਆ। ਇਹ ਕੰਧ ਹਜੇ ਛੋਟੀ ਹੈਗੀ, ਨੀਵੀਂ ਆ, ਤੇ ਇੱਥੇ ਨੀਵੀਂ ਪੈੜ ਹੋਊਗੀ। ਤੇ ਆਉਣ ਸਾਰ ਚੜ੍ਹਾ ਦੇਣਾ, ਜਦੋਂ ਵੀ ਆਇਆ ਸੀਪਾ ਕਹਿ ਦੇਣਾ ਵੀ ਚੱਲ ਵੀ ਚੜ੍ਹ ਜਾ ਕਰਾਂ ਪੈੜ ਤੇ, ਤੇ ਖਿੱਚੀ ਆ ਕੰਮ।
ਤੇ ਮਿੱਟੀ ਵਾਲੇ ਨੂੰ ਹੋਰ ਕਹਿਤਾ, ਹੋਰ ਟਰਾਲੇ ਆਉਂਦੇ ਆਗੇ। ਤੇ ਆਹ ਪਾਵਾਂਗੇ ਆਹ ਬਰਾਂਡੇ 'ਚ। ਅੰਦਰ ਤਾਂ ਜਾਣੀ ਨਹੀਂ ਗੀ ਕਿਉਂਕਿ ਵਿਚਾਲੇ ਥੰਮਲੇ ਆ ਗਏ, ਤੇ ਬਾਹਰ ਲਵਾ ਕੇ ਫਿਰ ਜਿੰਦਰੀ ਨਾਲ ਖਿੱਚਾਂਗੇ ਤੇ ਕੰਘਾਂ ਨਾਲ ਸਿੱਟਾਂਗੇ। ਇੱਟਾਂ ਦਾ ਕੰਮ ਨਿਬੇੜਤਾ, ਚਾਲੀਆਂ ਤੇ ਚੜ੍ਹਾਤੀਆਂ ਇੱਟਾਂ। ਤੇ ਜਦੋਂ ਆ ਗਿਆ ਮਿਸਤਰੀ, ਉਹਨੂੰ ਕਹਿ ਦੇਣਾ ਵੀ ਚੱਕ ਦੇ ਕੰਮ ਕਰਾਂ, ਖਿੱਚੀ ਆ ਕੰਮ। ਇੱਧਰ ਵੀ ਰੱਖਤਾ। ਹੁਣ ਮਿਸਤਰੀ ਦੀ ਘਾਟ ਆ ਕੱਲੀ ਬਸ। ਲਓ ਬਈ, ਕਰਤਾ ਮਿੱਟੀ ਦਾ ਕੰਮ ਸ਼ੁਰੂ। ਇੱਕ ਟਰਾਲਾ ਪਹਿਲਾਂ ਸਿੱਟ ਗਏ ਸੀ, ਉਦੋਂ ਆਪਾਂ ਘਰੇ ਸੀਗੇ, ਤੇ ਹੁਣ ਦੂਜਾ ਟਰਾਲਾ ਆ ਗਿਆ ਅੱਜ।
ਥੋੜਾ ਜਿਹਾ ਹੋਰ ਕਰ ਲਾ। ਬਸ ਬਸ।
ਬੱਬੂ ਰਹਿ ਗਿਆ ਅੱਜ ਕੱਲਾ ਮਿੱਟੀ, ਬੱਬੂ ਨੂੰ ਉਡਾ ਤਾ ਅੱਜ ਮਿੱਟੀ 'ਚ। ਵਿੱਚ ਤਾਂ ਨਹੀਂ ਵੱਜਦਾ ਡਾਲਾ ਆ? ਓਏ! ਤੇ ਮੈਂ ਕਿਹਾ ਸੀਗਾ, ਮੈਂ ਕਿਹਾ ਡਾਲਾ ਵੱਜੂ ਵਿੱਚ।
ਚੱਲ ਹੁਣ ਬੈਕ ਹੀ ਕਰ ਦਾਂਗੇ, ਪਰਲੇ ਪਾਸੇ ਕਰਕੇ ਲਿਆ।
ਚੱਕੋ ਇੱਟਾਂ ਹੁਣ ਲੈ ਕੇ ਆਓ ਬੈਗ।
ਕਰਤਾ ਕੰਮ, ਚੱਲ ਕੋਈ ਨਹੀਂ।
ਕਰਤਾ ਕੰਮ, ਸਿੱਟਤਾ।
ਥੋੜਾ ਗਾਂਹ ਕਰਾ ਦਿੰਦੇ ਆ। ਗਾਂਹ ਕਰਕੇ ਲਿਆਓ ਗਾਂਹ। ਇੱਥੇ ਲਿਆ, ਇੱਥੇ।
ਪਤਾ ਪਤਾ ਹੀ ਸੀ ਮਿੱਟੀ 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 ਦੀ ਧੱਕ ਵੱਜੂਗੀ, ਪਤਾ ਹੀ ਸੀ।
ਹੁਣ ਚੱਕ ਲਓ ਹੁਣ।
ਚਾਰ ਜਣੇ ਦਾ ਖੜਿਆਂ ਦਾ ਕੀ ਫਾਇਦਾ ਹੋਇਆ? ਉਹ ਟਪਾ ਦੇ ਓਏ, ਆਹ ਮਿੱਟੀ ਇੱਟਾਂ ਪਾਸੇ ਕਰ ਲੈਨੇ ਆ ਯਾਰ ਚੱਕ ਕੇ, ਇੱਥੇ ਹੀ ਲਵਾ ਲਾਂਗੇ ਹੁਣ। ਤੇ ਪਹਿਲਾਂ ਹੀ ਨਾ ਕੱਢਦੇ, ਮੈਂ ਕਿਹਾ ਸੀ ਪਹਿਲਾਂ ਹੀ ਨਾ ਕੱਢੋ, ਇੱਕ ਨਾ ਕੱਢਦੇ।
ਡਾਲਾ ਵੱਜਿਆ।
ਡਾਲਾ ਕਿਉਂ ਵੱਜਿਆ? ਮਿੱਟੀ ਦੀ ਮਿੱਟੀ ਦੀ ਧੱਕ ਵੱਜੀ ਹੈ, ਮਿੱਟੀ ਦੀ ਧੱਕ ਵੱਜੀ ਹੈ।
ਮਿੱਟੀ ਨਾਲ ਦੂਰ ਲਾਉਣੀ ਸੀ ਮਾੜੀ ਜਿਹੀ।
ਮਿੱਟੀ ਦੀ ਧੱਕ ਵੱਜੀ ਹੈ। ਹੁਣ ਕੱਢਾਂਗੇ ਦੁਬਾਰੇ। ਲਓ ਬਈ, ਹੁਣ ਇੱਟਾਂ ਘੜ ਰਹੇ ਆ। ਜਿਹੜਾ ਕੌਲਾ ਸੱਟਿਆ, ਕੌਲਾ ਡਿੱਗ ਪਿਆ ਇੱਕ। ਤੇ ਹੁਣ ਆਹ ਇੱਟਾਂ ਘੜੀ ਜਾਂਦਾ ਮੈਂ। ਬੱਬੂ ਵਰਗੇ ਇੱਧਰ ਲੱਗੇ ਪਏ ਆ। ਆ ਗਿਆ ਮੇਰੇ ਹਿਸਾਬ ਨਾਲ।
ਹਾਂਜੀ, ਆ ਗਿਆ ਮਿਸਤਰੀ, ਹੁਣ ਬਣਾਉਣ ਲੱਗੇ ਆ ਸੀਮੈਂਟ ਤੇ ਮਿੱਟੀ ਦਾ। ਆਪਾਂ ਛੇ ਟਰਾਲੇ ਸਟਾਲੇ ਕੇਰਾਂ ਬਹੁਤ ਆ, ਹਜੇ ਦੋ ਕੁ ਵੈਸੇ ਘੱਟ ਆ ਗਏ, ਉਹ ਕੇਰਾਂ ਕੰਧਾਂ ਕੁੰਧਾਂ ਕਰਕੇ ਫੇਰ ਸਿੱਟਾਂਗੇ। ਆ ਕੌਲਾ ਸਿੱਟ ਲਿਆ ਆਪਾਂ ਤੇ ਹੁਣ ਇੱਥੇ ਕੰਧ ਹੀ ਕੱਢ ਦੇਣੀ ਆ, ਜਿੱਥੋਂ ਕੌਲਾ ਡਿੱਗਿਆ ਉੱਥੋਂ ਤੱਕ, ਤੇ ਆਹ ਜਿਹੜਾ ਕੌਲ ਆਹ ਜਿਹੜਾ ਕੌਲਾ ਗਾ, ਇਹਦੇ ਵਿਚਾਲੇ ਕੰਧ ਕੱਢ ਦੇਣੀ ਆ। ਕੰਮ ਹੀ ਨਿਬੇੜ ਦੇਣਾ ਕੌਲਿਆਂ ਵਾਲਾ। ਇੱਟਾਂ ਇੰਨੀਆਂ ਕੁ ਰਹਿ ਗਈਆਂ ਘੜਨ ਵਾਲੀਆਂ। ਤੇ ਮਿਸਤਰੀ ਹੁਣ ਆਇਆ ਅੱਧੀ ਦਿਹਾੜੀ ਤੋਂ, ਪਹਿਲਾਂ ਕੋਈ ਕੰਮ ਸੀ।
ਮੈਨੂੰ ਕੱਲ ਇੱਕ ਕਹਿੰਦਾ ਤੁਹਾਡਾ ਠੇਕਾ, ਕਹਿੰਦਾ ਮੈਂ ਕਿਹਾ ਨਹੀਂ, ਕਹਿੰਦਾ ਭੈਣ ਹਨੇਰੇ ਤੇ ਘਰੇ ਲੱਗਿਆ ਮੈਂ।
ਤੇ ਤੂੰ ਕਹਿੰਦਾ ਛੇ ਹੀ ਨੇਰੇ ਵੱਜਦੇ ਆ।
ਅਗਲਾ ਕਹਿੰਦਾ ਭੈਣ ਵੱਡਾ ਮਿਸਤਰੀ ਆ ਗਿਆ। ਹੁਣ ਕੀ ਲਓ ਡਿੱਗਿਆ ਕੰਧਾਂ ਕੱਢੀ ਜਾਂਦੇ ਲੋਕੀ ਬਾਹਲੇ ਉਹ ਆ, ਤੈਨੂੰ ਪਤਾ ਨਹੀਂ ਕੀ ਗੱਲਾਂ।
ਆਸੜਾ ਹੀ ਹੋ ਜਾਂਦਾ ਉਹਨੂੰ। ਕੰਪਿਊਟਰ ਦੇ ਕੰਮ ਤੇ ਲੱਗੀ ਆ।
ਸੂਤ ਬੰਨ ਕੇ ਰੱਖਣਾ ਕਿ
ਬੱਠਲ ਪਰੇ ਕੱਢ ਦੇ, ਬੱਠਲ ਪਰੇ ਕੱਢ ਦੇ, ਬੱਠਲ ਪਰੇ ਕੱਢ ਦੇ।
ਖਾਣਾ ਲੱਗ ਜੀ, ਖਾਲੀ ਦੇ ਦੇ, ਭਰ ਲਿਆਉਣਾ ਲਿਆ।
ਖਾਲੀ ਨਹੀਂ ਇਹ, ਖੜ ਜਾ, ਇਹ ਚ ਡੋਲ ਇਹਨੂੰ।
ਡੋਲ ਦੇ ਮਾੜਾ ਜਿਹਾ ਹੈਗਾ ਹੁਣ ਕੋਈ ਨਹੀਂ। ਲਿਆਓ ਜੀ।
ਕਰਦੇ ਮੂੰਹ ਦਾ ਇਹਨੂੰ ਅੱਧਾ
ਲਾ ਲਓ, ਕੋਈ ਗੱਲ।
ਅੱਧਾ ਥੱਲੇ ਡੋਲ ਦੇ।
ਲਿਆ ਵੀ ਓਏ।
ਇੱਟਾਂ
ਲਾ ਲਿਆ ਜਿਹੜਾ ਹੈਗਾ ਬੱਠਲ।
ਲਿਆ ਲਿਆ ਛੇਤੀ।
ਖਾਣਾ ਦਿੰਨਾ ਬਾਈ, ਜੇ ਤੁਸੀਂ ਖਾਣਾ ਬਾਹਰ ਲੈ ਜਾਓ ਬਾਈ ਯਾਰ।
ਹੁਣ ਤਾਂ ਫੁਰਤੀ ਦਾ ਪਤਾ ਲੱਗਣਾ।
ਤਾਂ ਹੀ ਵਰਤਦਾ ਨਹੀਂ।
ਵਰਤਦਾ ਨਹੀਂ।
ਹੁਣ ਨਾ ਅਲਰਜੀ ਆ, ਇਨਫੈਕਸ਼ਨ ਹੋ ਜਾਂਦੀ ਹੱਥਾਂ ਨੂੰ, ਤਾਂ ਕਰਕੇ ਥੋੜ੍ਹਾ ਜਿਹਾ ਆਪਣੇ ਕੰਟਰੋਲ ਹੀ ਰੱਖਦਾ ਮੈਂ।
ਕਿਉਂ?
ਹੂੰ ਇਨਫੈਕਸ਼ਨ ਆ।
ਆ ਪਿਆ ਦਿੱਤੇ ਬਈ ਮਸਾਲਾ।
ਆ ਗਿਆ।
ਅੱਧਾ ਫੁੱਟ ਹੋ ਜਾਊਗਾ ਫਿਰ।
ਲਓ ਜੀ, ਅੱਜ ਹੋ ਗਿਆ ਹਨੇਰਾ ਥੋੜਾ ਜਿਹਾ, ਸੀਮੈਂਟ ਗਿਆ ਵੱਧ ਵੱਧ ਗਿਆ ਸੀ ਤੇ ਕਿਆ ਮਿਸਤਰੀ ਐ ਸੀ ਅੱਧੀ ਦਿਹਾੜੀ।
ਸਮਾਨ ਜਿਹੜਾ ਹੈਗਾ।
ਚਲੋ ਚੱਲ ਗਏ, ਚੱਲ ਵੀ।
ਅੱਖਾਂ 'ਚ ਮਾਰਦੇ ਕਰੋ।
ਮਾਰ ਦੂੰਗਾ। ਲੈ ਲਿਆ ਫੜਾ ਦੇ, ਮੈਂ ਚੱਲਦਾ ਮੋਟਰਸਾਈਕਲ ਲੈ ਕੇ ਜਾਵਾਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ ਦੀ ਵੀਡੀਓ 'ਚ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕੱਲ ਦੀ ਵੀਡੀਓ 'ਚ।